ਧਰਮਣੀ ਅਕਾਲੀ ਦਰ ਜੈਕਾਰਾ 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 ਧਰਮਣੀ ਤਾਂ ਗਿਆ ਕੀ ਕਰਨਾ ਚਾਹੋਗੇ ਅਪਲੀਵ ਵੀ ਕੀਤੀ ਨੌਜਵਾਨਾਂ ਨੂੰ ਤੁਸੀਂ ਕੀ ਕਰਦੇ ਡਾਕਟਰ ਰਤਨ ਸਿੰਘ ਜੀ ਜਨਾਲਾ ਜਿਨ੍ਹਾਂ ਨੇ ਪੰਜ ਮੈਂਬਰੀ ਪਰਦੀ ਕਮੇਟੀ ਨੂੰ ਬੜਾ ਸਹਿਯੋਗ ਦਿੱਤਾ 200 ਦੇ ਕਰੀਬ ਜਿਹੜੀਆਂ ਪਰਚੀਆਂ ਜੜੀਆਂ ਨੇ ਉਹ ਭਰੀਆਂ 2000 ਦੇ ਕਰੀਬ ਮੈਂਬਰ ਜਿਹੜੇ ਆ ਉਹ ਬਣਾਈ ਪਾਰਟੀ ਦੇ ਅੱਜ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਹਨਾਂ ਦਾ ਧੰਨਵਾਦ ਕਰਨ ਵਾਸਤੇ ਇਹਨਾਂ ਦੇ ਘਰ ਦੇ ਵਿੱਚ ਪਹੁੰਚੇ ਆ ਤੇ ਇਹਨਾਂ ਨੇ ਅੱਗੋਂ ਸੰਗਤਾਂ ਦੇ ਦਰਸ਼ਨ ਕਰਾਏ ਨੇ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਹਨਾਂ ਦਾ ਦੋਰਾ ਧੰਨਵਾਦ ਕਰਦਾ ਕਿ ਸੰਗਤ ਦੇ ਦਰਸ਼ਨ ਵੀ ਕਰਾਏ ਨੇ ਆਪਣੀ ਹਲਕੇ ਦੀ ਸੰਗਤ ਦੇ ਦਰਸ਼ਨ ਕਰਾਏ ਨੇ ਔਰ ਦੂਸਰਾ ਇਹਨਾਂ ਨੇ ਜਿਹੜਾ ਹੈ ਸਹਿਯੋਗ ਦਿੱਤਾ ਹੈ ਪਾਰਟੀ ਦੇ ਮੈਂਬਰ ਬਣਾਏ ਨੇ ਮੈਂ ਅੱਜ ਧੰਨਵਾਦੀ ਕਰਨ ਵਾਸਤੇ ਜਿਹੜਾ ਇਹਨਾਂ ਦੇ ਕੋਲ ਅਸੀਂ ਜਿਹੜਾ ਅੱਜ ਪਹੁੰਚੇ ਸੀ ਸਿੰਘ ਸਾਹਿਬ ਜੀ ਕੋ ਅੱਜ ਬਿਆਨ ਆਇਆ ਗਿਆਨੀ ਗਗਬੀਰ ਸਿੰਘ ਹੋਰਾਂ ਦਾ ਉਹ ਤੁਹਾਡੇ ਨਾਲ ਸਾਥੀ ਵੀ ਰਹੇ ਨੇ ਸ੍ਰੀ ਘਾਲਤ ਸਿੰਘ ਸਾਹਿਬ ਜੀ ਜਿਹਾ ਵੀ ਰਹੇ ਨੇ ਉਹਨਾਂ ਦੀ ਨਾਰਾਜ਼ਗੀ ਪ੍ਰਗਟਾਈ ਹੈ ਉਹ ਕਹਿੰਦੇ ਕਿ ਜਿਹੜੀ ਸੇਵਾ ਗੁਰੂ ਦੀ ਹੁੰਦੀ ਹੈ ਉਸ ਤੋਂ ਉੱਤੇ ਕੋਈ ਸੇਵਾ ਨਹੀਂ ਹੁੰਦੀ ਤਾਂ ਉਹਨਾਂ ਨੂੰ ਸਿਆਸਤ ਦੇ ਵਿੱਚ ਨਹੀਂ ਸੀ ਜਾਣਾ ਚਾਹੀਦਾ ਉਸ ਨੂੰ ਕਿਵੇਂ ਦੇਖ ਰਹੇ ਹੋ ਜੀ ਉਸ ਦੇ ਦੇਖੋ ਉਹਨਾਂ ਦਾ ਜਿਹੜਾ ਕਹਿਣਾ ਬਿਲਕੁਲ ਸਹੀ ਹੈ ਗੁਰੂ ਦੀ ਸੇਵਾ ਜਿਹੜੀ ਹੈ ਬਹੁਤ ਵੱਡੀ ਹੁੰਦੀ ਹੈ ਵਿਅਕਤੀ ਦੀ ਸੇਵਾ ਜਿਹੜੀ ਹੈ ਉਹ ਵੱਡੀ ਨਹੀਂ ਹੁੰਦੀ ਤੇ ਜੇ ਵਿਅਕਤੀ ਦੀ ਸੇਵਾ ਨੂੰ ਮੈਂ ਤਰਜੀਹ ਦਿੰਦਾ ਤੇ ਸ਼ਾਇਦ ਜਥੇਦਾਰੀ ਦੀ ਸੇਵਾ ਮੈਂ ਅੱਜ ਵੀ ਕਰਦਾ ਹੋਣਾ ਸੀ ਤੇ ਬਾਕੀ ਦੂਜੀ ਗੱਲ ਇਹ ਹੈ ਕਿ ਮੈਂ ਕੋਈ ਗੁਰੂ ਦੀ ਸੇਵਾ ਛੱਡ ਕੇ ਕੋਈ ਰੇਤਾ ਬਜਰੀ ਦਾ ਕਾਰੋਬਾਰ ਨਹੀਂ ਸ਼ੁਰੂ ਕਰ ਲਿਆ ਮੈਂ ਕੋਈ ਹੋਟਲ ਨਹੀਂ ਬਣਾ ਲਿਆ ਮੈਂ ਕੋਈ ਰੇੜੀ ਨਹੀਂ ਲਾ ਲਿਆ ਕੋਈ ਮੈਂ ਫੜੀ ਨਹੀਂ ਲਾ ਲਿਆ ਪੰਥ ਦੀ ਸੇਵਾ ਉੱਥੇ ਕਰਦੇ ਸੀ ਤੇ ਪੰਥ ਦੀ ਸੇਵਾ ਕੌਮ ਦੀ ਸੇਵਾ ਇੱਥੇ ਕਰਨੀ ਹੈ ਨਾ ਕੋਈ ਮੈਂ ਮੈਂਬਰ ਬੰਨਾ ਹੈ ਨਾ ਕੋਈ ਐਮਸੀ ਬੰਨਾ ਹੈ ਨਾ ਪੰਚਾਇਤ ਮੈਂਬਰ ਬੰਨਾ ਹੈ ਨਾ ਮੈਂ ਮੁੱਖ ਮੰਤਰੀ ਬੰਨਾ ਹੈ ਸੇਵਾ ਕਰਨੀ ਹੈ ਜਿੰਨੀ ਕ ਅਕਾਲ ਪੁਰਖ ਨੇ ਸੇਵਾ ਲਿਖੀ ਉਹ ਕਰਨੀ ਹੈ ਜੀ ਇੱਕ AI ਤਕਨੀਕ ਦੇ ਨਾਲ ਜਿਹੜਾ ਸ੍ਰੀ ਦਰਬਾਰ ਸਾਹਿਬ ਦਾ ਇੱਕ ਸਰੂਪ ਹੈ ਉਸ ਨੂੰ ਤਸਵੀਰ ਨੂੰ ਢਹਿ ਢੇਰੀ ਕੀਤਾ ਗਿਆ ਉਹ ਕਾਫੀ ਵਾਇਰਲ ਹੋ ਰਹੀ ਹੈ ਤੁਸੀਂ ਕੋਈ ਕਹਿਣਾ ਚਾਹੋਗੇ ਕਿਉਂਕਿ ਬੇਅਦਬੀ ਹੋ ਰਹੀ ਹੈ ਸਾਰੇ ਪਾਸੇ ਹੀ ਦੇਖਿਆ ਜਾ ਰਿਹਾ ਹੈ ਕਈਆਂ ਨੀਆਂ ਤਸਵੀਰਾਂ ਜਿਹੜੀਆਂ ਨੇ ਉਹ ਵੀ ਦੇਖੋ AI ਟੈਕਨੀਕ ਜਿਹੜੀ ਆ ਰਹੀ ਹੈ ਨਾ ਭਵਿੱਖ ਦੇ ਵਿੱਚ ਇਹ ਸਾਡੇ ਸਮਾਜਿਕ ਤਾਣੇ ਬਾਣੇ ਰਿਸ਼ਤਿਆਂ ਲਈ ਬਹੁਤ ਵੱਡੀ ਚੀਜ਼ ਹੈ ਉਹ ਖਤਰਨਾਕ ਹੈ ਔਰ ਜਿਸ ਕਿਸਮ ਦੀ AI ਟੈਕਨਿਕ ਦਾ ਯੂਜ਼ ਜਿਹੜੇ ਆ ਗਲਤ ਅਨਸਰ ਗਲਤ ਢੰਗ ਦੇ ਨਾਲ ਕਰ ਰਹੇ ਆ ਇਹ ਭਾਈਚਾਰਿਆਂ ਦੇ ਵਿੱਚ ਕੜਤਨ ਪੈਦਾ ਕਰੇਗੀ ਫਿਰਕੂ ਜਿਹੜੀ ਆ ਉਹ ਸੋਚ ਪੈਦਾ ਕਰੇਗੀ ਤੇ ਇਹਦੇ ਤੇ ਰੋਕ ਲਗਾਉਣ ਵਾਸਤੇ ਜਿਹੜਾ ਸਰਕਾਰਾਂ ਨੂੰ ਨਵੇਂ ਢੰਗ ਦੇ ਨਵੇਂ ਤਰੀਕੇ ਦੇ ਕਾਨੂੰਨ ਜਿਹੜੇ ਹੈ ਉਹ ਹੁਣ ਤੋਂ ਹੀ ਜੜੇ ਆ ਬਣਾਉਣੇ ਚਾਹੀਦੇ ਆ ਪਰ ਮੈਂ ਹੈਰਾਨ ਆ ਇਹ ਇਸ ਤਰ੍ਹਾਂ ਦਾ ਕੋਈ ਵੀ ਕਾਨੂੰਨ ਜਿਹੜਾ ਹੈ ਉਹ ਪਾਰ ਸਰਕਾਰ ਜਾਂ ਸਟੇਟ ਸਰਕਾਰਾਂ ਜਿਹੜੀਆਂ ਉਹ ਲੈ ਕੇ ਨਹੀਂ ਆ ਰਹੀਆਂ ਜਿਨ੍ਹਾਂ ਤਹਿਤ ਜਿਹੜਾ ਇਹੋ ਜਿਹੇ ਜਿਹੜੇ ਕਟਿਆ ਹਰਕਤਾਂ ਕਰਦੇ ਨੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਂਣ ਕਿਉਂਕਿ ਇਹ ਨਵੀਂ ਜਿਹੜੀ ਹੈ ਇਹ ਟੈਕਨੀਕ ਜਿਹੜੀ ਹੈ ਉਹ ਮਨੁੱਖਤਾ ਦੇ ਸੰਮਖ ਹੋ ਰਹੀ ਹੈ ਇਹ ਨੈਤਿਕਤਾ ਨੂੰ ਵੀ ਖਤਮ ਕਰ ਰਹੀ ਹੈ ਰਿਸ਼ਤਿਆਂ ਨੂੰ ਖਤਮ ਕਰ ਰਹੀ ਹੈ ਭਾਈਚਾਰਿਆਂ ਨੂੰ ਖਤਮ ਕਰ ਰਹੀ ਹੈ ਔਰ ਧਰਮਾਂ ਦੇ ਜਿਹੜੇ ਸਦਭਾਵਨਾ ਸਾਡੇ ਦੇਸ਼ 'ਚ ਹੈਗਾ ਮਾਹੌਲ ਸਦਭਾਵਨਾ ਦਾ ਉਹਨਾਂ ਵਿੱਚ ਵੀ ਕੁੜਤਨ ਪੈਦਾ ਕਰ ਰਹੀ ਹੈ ਇਹ ਗਲਤ ਅੰਸਰ ਜਿਹੜੇ ਨੇ ਸ਼ਰਾਰਤੀ ਅੰਸਰ ਜਿਹੜੇ ਨੇ ਇਸ ਟੈਕਨੀਕ ਦਾ ਲਾਭ ਉਠਾ ਕੇ ਭਾਵਨਾ ਦੀ ਜਿਹੜੀ ਹੈ ਉਹ ਖਲਵਾੜ ਕਰ ਰਹੇ ਨੇ ਭਾਵਨਾਵਾਂ ਤੇ ਸਰਕਾਰ ਨੂੰ ਇਸ ਮਾਮਲੇ 'ਚ ਸਖਤ ਤੋਂ ਸਖਤ ਕਾਨੂੰਨ ਜਿਹੜੇ ਪਹਿਲਾਂ ਬਣਾਉਣੇ ਚਾਹੀਦੇ ਨੇ ਫਿਰ ਉਹਨਾਂ ਕਾਨੂੰਨਾਂ ਤਹਿਤ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ। ਜਨਤਾ ਨੂੰ ਮਜ਼ਬੂਤੀ ਕਿੰਨੀ ਕੁ ਮਿਲ ਰਹੀ ਹੈ ਜਿਹੜਾ ਸ਼ੁਰੂਆਤ ਕੀਤੀ ਡਾਟਰ ਰਮਨ ਸਿੰਘ ਜਨਾਲਾ ਦੇ ਕਾਰਜ ਉਹ ਇੱਥੇ ਵੀ ਵੱਡਾ ਇਕੱਠ ਮਿਲਿਆ। ਨਾ ਪਹਿਲਾਂ ਕਿਹਾ ਕਿ ਅਕਾਲ ਪੁਰਖ ਤੇ ਪੂਰਨ ਵਿਸ਼ਵਾਸ ਹੈ, ਗੁਰੂ ਤੇ ਪੂਰਨ ਵਿਸ਼ਵਾਸ ਹੈ। ਅਸੀਂ ਗੁਰੂ ਲਈ ਚੱਲੇ ਹਾਂ ਜੀ। ਬਸ ਯਾ ਪੰਜਾਬੀਆਂ ਲਈ ਚੱਲੇ ਹਾਂ, ਪੰਥ ਤੇ ਜਿਹੜਾ ਬੰਦਾ ਬੇਈਮਾਨ ਹੋ ਕੇ ਨਹੀਂ ਨਾ ਚੱਲਦਾ ਆਪਣੀ ਕੌਮ ਪ੍ਰਤੀ ਆਪਣੇ ਪੰਥ ਪ੍ਰਤੀ ਜਾਂ ਆਪਣੀ ਸਟੇਟ ਪ੍ਰਤੀ ਉਹਨੂੰ ਕਾਮਯਾਬੀ ਨਹੀਂ ਮਿਲਦੀ ਹੈ ਬੇਈਮਾਨ ਜਿਹੜਾ ਜਿਹੜਾ ਬੇਈਮਾਨ ਹੋ ਕੇ ਚੱਲਦਾ ਉਹਨੂੰ ਕਦੇ ਕਾਮਯਾਬੀ ਨਹੀਂ ਮਿਲਦੀ ਔਰ ਮੇਰਾ ਅਕਾਲ ਪੁਰਖ ਤੇ ਵਿਸ਼ਵਾਸ ਹੈ ਅਸੀਂ ਬੇਈਮਾਨੀ ਰੱਖ ਕੇ ਨਹੀਂ ਚੱਲੇ ਔਰ ਵਾਹਿਗੁਰੂ ਕਾਮਯਾਬੀ ਜ਼ਰੂਰ ਬਖਸ਼ੇ। ਸਾਡੇ ਬਹੁਤ سارے ਮਸਲੇ ਆ ਜਿਵੇਂ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋ ਰਹੀ ਸੁਪਰੀਮ ਕੋਰਟ ਤੋਂ ਵੀ ਆਰਡਰ ਕੀਤੇ ਗਏ ਆ ਕਿ ਉਹ ਰਿਹਾਈ ਹੋਣੀ ਚਾਹੀਦੀ ਆ ਕਿ ਤੁਸੀਂ ਆਉਂਦੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਨਾਲ ਕੋਤਾਲ ਮਿਲ ਕਰੋ। ਦੇਖੋ ਮੈਂ ਪਹਿਲਾਂ ਵੀ ਇਹ ਸ਼ਬਦ ਕਹਿਆ ਕਿ ਬਹੁਤ ਸਾਰੇ ਸਾਡੇ ਮਸਲੇ ਜਿਹੜੇ ਨੇ ਇਹ ਪੈਂਡਿੰਗ ਨੇ ਕੋਈ ਅੱਜ ਦੇ ਪੈਂਡਿੰਗ ਨਹੀਂ 1947 ਤੋਂ ਪੈਂਡਿੰਗ ਨੇ ਇੱਕ ਵੀ ਮਸਲਾ ਜਿਹੜਾ ਹੈ ਨਾ ਸਾਡਾ ਕੋਰਟ ਨੇ ਹੱਲ ਕੀਤਾ ਨਾ ਸਰਕਾਰਾਂ ਨੇ ਹੱਲ ਕੀਤਾ ਨਾ ਸਾਨੂੰ ਕੋਰਟਾਂ ਤੋਂ ਇਨਸਾਫ ਮਿਲਿਆ ਨਾ ਸਾਨੂੰ ਸਰਕਾਰਾਂ ਤੋਂ ਇਨਸਾਫ ਮਿਲਿਆ। ਪਹਿਲਾਂ ਤਾਂ ਅਸੀਂ ਇਕੱ ਇੱਕਠੀ ਹੋ ਕੇ ਆਪਣੀ ਤਾਕਤ ਜਿਹੜੀ ਆ ਉਹ ਇਕੱਠੀ ਕਰਾਂਗੇ ਸਾਡੀ ਤਾਕਤ ਜੇ ਇਕੱਠੀ ਹੋ ਗਈ ਮੈਨੂੰ ਨਹੀਂ ਲੱਗਦਾ ਕਿ ਜਦੋਂ ਅਸੀਂ ਤਾਕਤ ਇਕੱਠੀ ਕਰਕੇ ਆਪਣੀ ਆਵਾਜ਼ ਬੁਲੰਦ ਕਰਾਂਗੇ ਤੇ ਸਰਕਾਰ ਸਾਡੀ ਆਵਾਜ਼ ਨੂੰ ਇਗਨੋਰ ਕਰੇ ਸਿੰਘ ਸਾਹਿਬ ਜੀ ਜਿਹੜਾ ਇੱਕ ਚੋਣ ਚਿੰਨ ਹੈ ਤਕਰੀ ਦਾ ਤੁਸੀਂ ਉਸ ਨੂੰ ਲੈ ਕੇ ਕਿੰਨੀ ਕੁ ਚਾਰਾਜੋਈ ਹੋਈ ਹੈ ਇਲੈਕਸ਼ਨ ਕਮਿਸ਼ਨ ਤੱਕ ਤੁਸੀਂ ਕੀਤੀ ਹੈ ਪਹੁੰਚ ਤੇ ਦੂਜਾ ਨਾਲ ਹੀ ਇਹਦੇ ਰਿਲੇਟਿਡ ਹੈ ਤਰਨਤਨ ਜ਼ਿਮਨੀ ਚੋਣ ਆ ਰਹੀ ਹੈ ਕਿ ਤੁਸੀਂ ਤੁਹਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਉਸੇ ਹਿੱਸਾ ਲਵੇਗੀ ਜੀ ਦੇਖੋ ਤਰਨਤਨ ਜ਼ਿਮਨੀ ਚੋਣ ਬਾਰੇ ਤਾਂ ਜਦੋਂ ਸਾਡੀ ਪਾਰਟੀ ਦਾ ਸਟਰਕਚਰ ਬਣ ਜਾਏਗਾ ਪਾਰਟੀ ਪਲੇਟਫਾਰਮ ਤੇ ਫ ਉਹ ਜਮਾਨੇ ਗਏ ਕਿ ਪ੍ਰਧਾਨ ਨੇ ਫੈਸਲਾ ਕਰਤਾ ਤੇ ਪਾਰਟੀ ਨੇ ਸਿਰ ਚੁਕਾ ਕੇ ਮੰਨ ਲਿਆ ਅਸੀਂ ਤਾਂ ਸਾਰਿਆਂ ਦੀ رائے ਨਾਲ ਫੈਸਲੇ ਕਰਨੇ ਆ ਦੂਜੀ ਗੱਲ ਜਿਹੜੀ ਹੈ ਚੋਣ ਚਣ ਵਾਲੀ ਤੁਸੀਂ ਕੀਤੀ ਹੈ ਉਹ ਅਸੀਂ ਪੰਥ ਦੀ ਕਚੈਰੀ ਚ ਜਾ ਰਹੇ ਆ ਪਹਿਲਾਂ ਵੀ ਜਦੋਂ ਕਿਤੇ ਇਸ ਤਰ੍ਹਾਂ ਦੀ ਹਾਲਾਤ ਜਿਹੜੇ ਨੇ ਉਹ ਅਕਾਲੀ ਦਲ ਦੇ ਵਿੱਚ ਬੜੇ ਨੇ ਜਿਹੜਾ ਤੜਾ ਪੰਥ ਦੀ ਕਚੈਰੀ ਚ ਗਿਆ ਜਿਹਨੂੰ ਪੰਥ ਨੇ ਜਿਹੜਾ ਹੈ ਉਹ ਪ੍ਰਵਾਨਗੀ ਦਿੱਤੀ ਹੈ ਸਭ ਕੁਝ ਉਸੇ ਦਾ ਹੀ ਹੋਇਆ। ਕੀ ਸਰਗਰਮੀਆ ਕਰਨ ਜਾ ਰਹੇ? ਕੀ ਨਵਾਂ ਕਰਨਗੇ? ਅਸੀਂ ਘਰ ਘਰ ਜਾਵਾਂਗੇ ਜਿਹੜੇ ਪਰਿਵਾਰਾਂ ਨੂੰ ਜਿਹੜਾ ਸਰਕਾਰ ਕਰਕੇ ਘਰੇ ਬਿਠਾ ਦਿੱਤਾ ਜਿਨ੍ਹਾਂ ਦੇ ਪੁਰਖਿਆਂ ਦੀਆਂ ਕੁਰਬਾਨੀਆਂ ਸੀ ਅਕਾਲੀ ਦਲ ਦੀ ਜਿਨ੍ਹਾਂ ਦੀਆਂ ਆਪਣੀਆਂ ਖੁਦ ਦੀਆਂ ਕੁਰਬਾਨੀਆਂ ਸੀ ਜਿਨ੍ਹਾਂ ਦੇ ਪੁਰਖਿਆਂ ਨੇ ਜ਼ਿਲਾ-ਪੁਰਕ ਕਰਾਈਆਂ ਜ਼ਮੀਨਾ-ਪੁਰਕ ਕਰਾਈਆਂ ਜੇਲਾਂ ਦੇ ਵਿੱਚ ਬੰਦ ਹੋਏ ਤੇ ਅਕਾਲੀ ਦਲ ਨੂੰ ਖੜਾ ਕੀਤਾ। ਉਹ ਪਰਿਵਾਰ ਜਿਹੜੇ ਆ ਉਹ ਅਕਾਲੀ ਦਲ ਤੋਂ ਇਉਂ ਬਾਹਰ ਕਰ ਦਿੱਤੇਗੇ ਜਿਵੇਂ ਮੱਖਣ ਚੋਂ ਗਵਾਲ ਬਾਹਰ ਕੱਢਦਾ ਹੁੰਦਾ ਹੈ ਅਸੀਂ ਉਹਨਾਂ ਪਰਿਵਾਰਾਂ ਨੂੰ ਵੀ ਨਾਲ ਜੋੜਾਂਗੇ ਔਰ ਸਭ ਤੋਂ ਵੱਡੀ ਗੱਲ ਕੀ ਅਸੀਂ ਪੰਜਾਬ ਦਾ ਜਿਹੜਾ ਸਾਡਾ ਨੌਜਵਾਨ ਹੈ ਜਾਂ ਵਿਸ਼ਵ ਦੇ ਵਿੱਚ ਬੈਠਾ ਸਾਡਾ ਸਿੱਖ ਯੂਥ ਹੈ ਅਸੀਂ ਉਹਨੂੰ ਆਪਣੇ ਨਾਲ ਜੋੜਾਂਗੇ ਅਸੀਂ ਕੇਵਲ ਦੁਨੀਆ ਪਰਦੇਸ ਸਿੱਖਾਂ ਦੀ ਗੱਲ ਕਰਾਂਗੇ ਜੀ ਚਾਹੇ ਉਹ ਕਸ਼ਮੀਰ ਦਾ ਸਿੱਖ ਹੈ ਚਾਹੇ ਉਹ ਮਹਾਰਾਸ਼ਟਰ ਦਾ ਸਿੱਖ ਹੈ ਚਾਹੇ ਉਹ ਹਾਈਦਰਾਬਾਦ ਦਾ ਸਿੱਖ ਹੈ ਚਾਹੇ ਉਹ ਅਮਰੀਕਾ ਕੈਨੇਡਾ ਦਾ ਸਿੱਖ ਹੈ ਅਸੀਂ ਸਿੱਖਾਂ ਦੀ ਬਾਤ ਪਾਵਾਂਗੇ ਔਰ ਪੰਜਾਬ ਦੀ ਬਾਤ ਪਾਵਾਂਗੇ ਥੋੜੀ ਪ੍ਰਧਾਨਗੀ ਥੋੜੀ ਜਿਹੀ ਰਾਸ ਨਹੀਂ ਆ ਰਹੀ ਕਈਆਂ ਨੂੰ ਤਾਂ ਅਸੀਂ ਦੂਸ਼ਣਬਾਜ਼ੀ ਜਿਹੜੀ ਹੈ ਉਹ ਇੰਨੇ ਵੱਡੇ ਲੈਵਲ ਤੇ ਹੋ ਗਈ ਐ ਕਿ ਇੱਕ ਦੂਜੇ ਦੇ ਪਰਿਵਾਰ ਵਾਸਤੇ ਇਹ ਗਲਾਂ ਮੂਤੋ ਕੀਤੀਆਂ ਜਾ ਰਹੀਆਂ ਨੇ ਤੁਸੀਂ ਸੁਣ ਨਹੀਂ ਰਹੇ ਹੋ ਸੋਸ਼ਲ ਮੀਡੀਆ ਤੇ ਬਹੁਤ ਭਤੀ ਸ਼ਬਦਾਵਲੀ ਤੁਸੀਂ ਸ੍ਰੀ ਕਾਲਤਾਕਾ ਸਾਹਿਬ ਦੇ ਕਾਰਜਕਾਰੀ ਜੱਥੇਦਾਰ ਹੋ ਹੋ ਮੈਂ ਤੁਹਾਡੇ ਖਿਲਾਫ ਇਹ ਟੀ ਭਤੀ ਸ਼ਬਦਾਵਲੀ ਜਿਹੜੀ ਵਰਤੀ ਜਾਵੇ ਉਸ ਨੂੰ ਕਿਵੇਂ ਦੇਖ ਰਹੇ ਹੋ ਹਾਲੇ ਵੀ ਨਹੀਂ हटਿਆ ਜਾ ਰਿਹਾ ਚਲੋ ਮੈਂ ਤਾਂ ਉਹਨਾਂ ਨੂੰ ਇਹ ਸਲਾਹ ਹੀ ਦਿਆਂਗਾ ਕਿ ਕਿਸੇ ਚੰਗੇ ਵੈ ਚੰਗੇ ਡਾਕਟਰ ਕੋਲੋਂ ਕੋਈ ਦਵਾਈ ਲੈਣ ਜਿਹਦੇ ਨਾਲ ਮੇਰਾ ਜਿਹੜਾ ਇਹ ਸਨਮਾਨ ਹੈ ਔਰ ਆਸ ਆ ਜੇ